ਕਈ ਵਾਰੀ ਕਈ ਬਿਮਾਰੀਆਂ ਐਸੀਆਂ ਹੁੰਦੀਆਂ ਜਿਨ੍ਹਾਂ ਨੂੰ ਦਵਾਈ ਦੀ ਲੋੜ ਨਹੀਂ ਹੁੰਦੀ। ਕਿਸੇ ਬਜ਼ੁਰਗ ਨੂੰ ਸਵੇਰੇ ਉੱਠ ਕੇ ਇੰਨਾ ਪੁੱਛ ਲੈਣਾ, ਬਾਪੂ ਕੀ ਗੱਲ ਅੱਜ ਲੇਟ ਉੱਠਿਆ? ਉਹ ਬਾਪੂ ਕੀ ਹਾਲ ਹੈ? ਦਵਾਈ ਲੈਣ ਚੱਲੀਏ ਜੇ ਠੀਕ ਨਹੀਂ ਤੇ? ਬਾਪੂ ਆਂਦਾ, ਮੇਰੇ ਪੁੱਤ ਨੇ ਪੁੱਛ ਲਿਆ, ਮੈਂ ਤੇ ਉਦਾਂ ਹੀ ਠੀਕ ਹੋ ਗਿਆ। ਮਾਤਾ ਕੀ ਗੱਲ ਹੈ, ਅੱਜ ਅੱਖਾਂ 'ਚ ਪਾਣੀ ਵਗਦਾ, ਠੀਕ ਹੈ? ਆਵਾਜ਼ ਕਿੱਦਾਂ ਦੀ ਹੈ? ਤੇ ਮਾਂ ਅੱਗਿਓਂ ਕਹਿੰਦੀ, ਮੈਨੂੰ ਕਿਸੇ ਦਵਾਈ ਦੀ ਲੋੜ ਨਹੀਂ, ਮੇਰੇ ਨੌ ਪੁੱਤ ਪੁੱਛ ਲੈਣ, ਮੈਂ ਠੀਕ ਹੋ ਜਾਂਦੀ ਹਾਂ। ਤੇ ਕਈਆਂ ਘਰਾਂ 'ਚ ਗੁੱਸਾ ਨਾ ਮਨਾਇਓ, ਕਿਸੇ ਨੂੰ ਪੁੱਛੀਏ ਨਾ ਵੀ ਬਾਪੂ ਮਾਤਾ ਨੂੰ ਪੁੱਛਿਆ, ਅੱਗਿਓਂ ਪਤਾ ਜਵਾਬ ਕੀ ਮਿਲਦਾ? ਅਸੀਂ ਤੇ ਆਪ ਬਿਮਾਰ ਰਹਿੰਦੇ, ਉਹ ਕਿਹੜੇ ਸਾਨੂੰ ਪੁੱਛਦੇ ਆ? ਬੋਲੋ ਜੀ, ਕੀ ਆਂਦੇ ਅੱਗਿਓਂ ਭਲਾ? ਅਸੀਂ ਤੇ ਆਪ ਬਿਮਾਰ ਰਹਿੰਦੇ, ਉਹ ਕਿਹੜੇ ਸਾਨੂੰ ਪੁੱਛਦੇ? ਉਹ ਸਾਨੂੰ ਨਹੀਂ ਪੁੱਛਦੇ ਤੇ ਅਸੀਂ। ਤੇ ਜਦੋਂ ਉਹ ਚੜ੍ਹਾਈ ਕਰ ਗਏ ਨਾ, ਫਿਰ ਜਲੇਬੀਆਂ ਦੇਸੀ ਘਿਓ ਦੀਆਂ ਦਾ ਲੰਗਰ ਲਾਉਣਾ, ਫਿਰ ਚੱਪਲਾਂ ਚੁੱਕੀ ਆਉਂਦੇ ਆ, ਬੂਟ ਚੁੱਕੀ ਆਉਂਦੇ ਆ, ਬਿਸਤਰਾ, ਰਜਾਈ, ਤਲਾਈ, ਕੌਲੀ, ਚਿਮਚਾ, ਸਰਾਣਾ, ਗਲਾਸ, ਐਡੀ ਵੱਡੀ ਪੰਡ ਬੱਧੀ ਹੁੰਦੀ ਆ। ਤੇ ਗ੍ਰੰਥੀ ਨੂੰ ਕਹਿੰਦੇ ਆ, ਅਰਦਾਸ ਕਰ, ਇਹ ਸਾਰਾ ਪਾਪਾ ਜੀ ਕੋ ਪਹੁੰਚ ਜੇ ਸਮਾਨ। ਕਿਉਂ ਵੀ ਅਸੀਂ ਡਾਕੀਏ ਆ।